ਕਿਸਾਨ ਆਗੂਆਂ ਨੇ ਬਾਈ ਸਾਲਾ ਸ਼ਹੀਦ ਹੋਏ ਕਿਸਾਨੀ ਅੰਦੋਲਨ ਦੇ ਭੇਟ ਚੜੇ ਨੌਜਵਾਨ Shubhkaran Singh ਦੇ ਪਰਿਵਾਰ ਨੂੰ ਦਿੱਤੀ ਗਈ ਸਰਕਾਰੀ ਪੇਸ਼ਕਸ਼ ਠੁਕਰਾ ਦਿੱਤੀ ਹੈ। ਜੀ ਹਾਂ, ਇਹ ਬਹੁਤ ਵੱਡਾ ਇੱਕ ਬਿਆਨ ਸਾਹਮਣੇ ਆਇਆ ਹੈ। ਕਿਸਾਨ ਆਗੂ ਇਹਨਾਂ ਸਾਰਿਆਂ ਨੇ ਸਰਕਾਰੀ ਹਸਪਤਾਲ ਰਜਿੰਦਰਾ ਹਸਪਤਾਲ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਸ਼ਹੀਦ ਹੋਏ ਬਾਈ ਸਾਲਾ ਨੌਜਵਾਨ Shubhkaran Singh ਦੇ ਪਿਤਾ ਜੀ ਸਰਦਾਰ ਚਰਨਜੀਤ ਸਿੰਘ ਵੀ ਮੌਜੂਦ ਸਨ। ਉੱਥੇ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ ਆਦਿ ਹੋਰ ਵੀ ਕਈ ਸਿਆਣੇ ਕਿਸਾਨੀ ਆਗੂ ਸਨ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਪੇਸ਼ਕਸ਼ ਨਹੀਂ ਚਾਹੀਦੀ ਹੈ, ਸਾਨੂੰ ਚਾਹੀਦਾ ਹੈ ਤਾਂ ਇਨਸਾਫ। ਸਾਨੂੰ ਇਹ ਚਾਹੀਦਾ ਹੈ ਕਿ ਜਿਹੜੇ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਵੱਲੋਂ Shubhkaran Singh ਨੂੰ ਮਾਰਿਆ ਗਿਆ, ਉਹਦੇ ਗੋਲੀ ਮਾਰੀ ਗਈ ਹੈ, ਉਹਨਾਂ ਦੇ ਖਿਲਾਫ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਉਹਨਾਂ ਖਿਲਾਫ ਕਤਲ ਦਾ ਮੁਕੱਦਮਾ ਚੱਲਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਸਰਦਾਰ ਚਰਨਜੀਤ ਸਿੰਘ ਨੇ ਆਪਣਾ ਇਕਲੌਤਾ ਪੁੱਤ ਗਵਾ ਲਿਆ, ਦੋ ਭੈਣਾਂ ਦਾ ਭਰਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਉਹ ਵੀ ਸਿਰਫ ਕਿਉਂ? ਕਿਸਾਨੀ ਅੰਦੋਲਨ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਲੈਣ ਵਾਸਤੇ। ਬਠਿੰਡਾ ਦੇ ਪਿੰਡ ਬੱਲੋ ਦਾ ਇਹ ਨੌਜਵਾਨ ਹੁਣ ਇਸ ਸੰਸਾਰ 'ਚ ਨਹੀਂ ਰਿਹਾ, ਪਿੱਛੇ ਛੱਡ ਗਿਆ ਰੋਂਦੇ ਕੁਰਲਾਉਂਦੇ ਮਾਂ-ਬਾਪ ਤੇ ਭੈਣਾਂ ਨੂੰ। ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਚਾਹੀਦਾ ਕਿ ਕੋਈ ਵੀ ਪੰਦਰਾਂ ਲੱਖ ਰੁਪਏ ਦਾ ਜਿਹੜਾ ਕਰਜ਼ਾ ਹੈ ਇਹਦੀ ਭਰਪਾਈ ਸਰਕਾਰ ਕਰੇ। ਸਾਨੂੰ ਭੈਣ ਵਾਸਤੇ ਸਰਕਾਰੀ ਨੌਕਰੀ ਵੀ ਨਹੀਂ ਚਾਹੀਦੀ, ਇੱਥੇ ਤੱਕ ਕਿ ਸਾਨੂੰ ਜਿਹੜੀ ਇੱਕ ਕਰੋੜ ਰੁਪਏ ਦੀ ਨਕਦ ਰਾਸ਼ੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਲਾਨੀ ਗਈ ਹੈ, ਸਾਨੂੰ ਇਹ ਵੀ ਨਹੀਂ ਚਾਹੀਦੀ। ਉਹਨਾਂ ਨੇ ਕਿਹਾ ਫਿਲਹਾਲ ਅਸੀਂ ਮੋਮਬੱਤੀਆਂ ਬਾਲ ਕੇ, ਕਾਲੀਆਂ ਪੱਟੀਆਂ ਬੰਨ੍ਹ ਕੇ ਰੋਸ ਕਰਾਂਗੇ, ਫਿਰ ਉਸ ਤੋਂ ਬਾਅਦ ਸਾਡੇ ਸੈਮੀਨਾਰ ਹੋਣਗੇ। ਅਸੀਂ ਤਦ ਤੱਕ ਵੇਟ ਕਰਾਂਗੇ ਜਦ ਤੱਕ Shubhkaran Singh ਦਾ ਸੰਸਕਾਰ ਨਹੀਂ ਹੁੰਦਾ। ਉਸ ਤੋਂ ਬਾਅਦ ਫਿਰ ਸਾਡੀ ਕਮੇਟੀਆਂ ਡਿਸਾਈਡ ਕਰਨਗੀਆਂ ਕਿ ਅਸੀਂ ਦਿੱਲੀ ਨੂੰ ਕੂਚ ਕਿਸ ਤਰ੍ਹਾਂ ਕਰਨਾ ਹੈ। ਸ਼ਾਇਦ ਉਨੱਤੀ ਫਰਵਰੀ ਨੂੰ ਅਸੀਂ ਇਹ ਪਹਿਲ ਕਦਮੀ ਕਰੀਏ, ਤਦ ਤੱਕ ਮੋਮਬੱਤੀਆਂ ਬਾਲ ਕੇ, ਕਾਲੀ ਪੱਟੀਆਂ ਬੰਨ੍ਹ ਕੇ ਰੋਸ ਮੁਜ਼ਾਹਰਾ ਕਰਾਂਗੇ, ਪੁਤਲੇ ਤੱਕ ਫੂਕਾਂਗੇ, ਫਿਰ ਉਸ ਤੋਂ ਬਾਅਦ ਸੈਮੀਨਾਰ ਵੀ ਕਰਾਂਗੇ। ਸੋ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਬਿਆਨ ਹੈ ਜੋ ਕਿਸਾਨੀ ਆਗੂਆਂ ਨੇ, ਜਿਹੜੇ ਸ਼ੁਭਕਰਨ ਦੇ ਪਿਤਾ ਜੀ ਨੇ ਉਹਨਾਂ ਨੂੰ ਨਾਲ ਲੈ ਕੇ ਜੋ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਾਫ਼ ਕਹਿ ਦਿੱਤਾ ਹੈ ਕਿ ਸਾਨੂੰ ਸਰਕਾਰ ਵੱਲੋਂ ਪੇਸ਼ਕਸ਼ ਕੀਤੀ ਗਈ ਇੱਕ ਕਰੋੜ ਦੀ ਨਕਦ ਰਾਸ਼ੀ ਨਹੀਂ ਚਾਹੀਦੀ, ਭੈਣ ਵਾਸਤੇ ਸਰਕਾਰੀ ਨੌਕਰੀ ਵੀ ਨਹੀਂ ਚਾਹੀਦੀ, ਨਾ ਜਿਹੜਾ ਸਾਡੇ ਸਿਰ ਤੇ ਪੰਦਰਾਂ ਲੱਖ ਦੇ ਕਰੀਬ ਦਾ ਕਰਜ਼ਾ ਉਹਦੀ ਭਰਪਾਈ ਚਾਹੀਦੀ ਹੈ। ਸਾਨੂੰ ਚਾਹੀਦਾ ਹੈ ਤਾਂ ਸਿਰਫ ਸ਼ੁਭਕਰਨ ਵਾਸਤੇ ਇਨਸਾਫ। ਸਾਨੂੰ ਚਾਹੀਦਾ ਹੈ ਕਿ ਜਿਹੜੇ ਉਹ ਪੁਲਿਸ ਵਾਲੇ ਹਰਿਆਣਾ ਸਰਕਾਰ ਦੇ ਜਿਨ੍ਹਾਂ ਨੇ ਗੋਲੀ ਮਾਰ ਕੇ Shubhkaran Singh ਨੂੰ ਮਾਰਿਆ, ਉਹਨਾਂ ਦੇ ਖਿਲਾਫ ਕਤਲ ਦਾ ਮੁਕੱਦਮਾ ਤੇ ਬਣਦੀ ਹੋਈ ਸਜ਼ਾ।